ਹਾਂਜੀ ਸਰ।
ਛੋਟੇ ਵੀਰ, ਬਾਬਾ ਫਰੀਦ ਮੇਲੇ ਦੀਆਂ ਤੁਹਾਨੂੰ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਸਾਡੇ ਪਰਿਵਾਰ ਵੱਲੋਂ, ਹੋਟਲ ਸ਼ਾਹੀ ਹਵੇਲੀ ਵੱਲੋਂ ਬਹੁਤ ਬਹੁਤ ਮੁਬਾਰਕਾਂ। ਪਰ ਇਹ ਜਿਹੜੀਆਂ ਹੈਗੀਆਂ ਵਧਾਈਆਂ ਜਾਂ ਮੁਬਾਰਕਾਂ ਥੋੜ੍ਹੀਆਂ ਜਿਹੀਆਂ ਫਿੱਕੀਆਂ ਪੈ ਗਈਆਂ, ਥੋੜ੍ਹੀਆਂ ਨਹੀਂ, ਬਾਹਲੀਆਂ ਫਿੱਕੀਆਂ ਪੈ ਗਈਆਂ, ਜਿਹੜੇ ਸਾਡੇ ਭੈਣਾਂ ਭਰਾਵਾਂ ਤੇ ਹੜ੍ਹਾਂ ਦੀ ਪ੍ਰੋਬਲਮ ਆਈ ਹੈ। ਇਹੀ ਕਾਰਨ ਮੈਂ ਸਮਝਦਾ ਵੀ ਐਡਮਿਨਿਸਟ੍ਰੇਸ਼ਨ ਨੇ ਵੀ ਮੇਲਾ ਕੈਂਸਲ ਕੀਤਾ। ਚਲੋ, ਛੋਟੇ ਪੱਧਰ ਤੇ ਕੀਤਾ ਕੁਛ ਉਹਨਾਂ ਨੇ। ਹੁਣ ਅਸੀਂ ਵੀ ਦੁਸਹਿਰਾ ਹਰ ਇੱਕ ਸਾਲ ਅੱਗੇ ਲੱਗ ਕੇ ਮਨਾਉਂਦੇ ਹੁੰਦੇ ਹਾਂ ਫਰੀਦਕੋਟ ਇੱਥੇ ਨਹਿਰੂ ਸਟੇਡੀਅਮ 'ਚ, ਤੇ ਉਹ ਵੀ ਹੜ੍ਹ ਪੀੜਤਾਂ ਕਰਕੇ ਵੀ, ਕਿਉਂਕਿ ਉਹ ਵੀ ਤਾਂ ਸਾਡੇ ਭੈਣ ਭਰਾ ਜਿਹੜੇ ਵਿਚਾਰੇ ਬੜੇ ਕ੍ਰਾਈਸਿਸ ਚੋਂ ਲੰਘ ਰਹੇ ਹੈ। ਇਹ ਮਨਾਉਣ ਦੀ ਬਜਾਏ ਸਾਨੂੰ ਖਾਸ ਕਰਕੇ ਬਾਬਾ ਫਰੀਦ ਮੇਲੇ ਵਾਲੇ ਦਿਨ ਪਾਠ ਪੂਜਾ, ਮੰਦਰਾਂ ਗੁਰਦੁਆਰਿਆਂ 'ਚ ਬਹਿ ਕੇ ਜਿਸ ਜਿਸ ਵੀ ਧਰਮ ਨੂੰ ਅਸੀਂ ਮੰਨਦੇ ਹਾਂ, ਪਰਮਾਤਮਾ ਅੱਗੇ ਬੇਨਤੀ ਕਰੀਏ, ਦੁਆ ਕਰੀਏ ਵੀ ਅੱਗੇ ਤੋਂ ਸਾਡੇ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਵੀਰ ਹਨੂਮਾਨ ਜੀ ਕਿਰਪਾ ਕਰਨ, ਅਜਿਹੀ ਤਰਾਸਦੀ ਨਾ ਆਵੇ। ਜਿੱਥੋਂ ਤੱਕ ਇਹ ਮੇਲੇ ਦੀ ਗੱਲ ਹੈ, ਮੇਰਾ ਬੇਟਾ ਇੱਕ ਛੋਟਾ ਕੈਨੇਡਾ ਰਹਿੰਦਾ ਹੈ। ਉੱਥੇ ਜਿਹੜੇ ਆਪਣੇ ਪੰਜਾਬੀ ਭਰਾ ਰਹਿੰਦੇ ਹੈ, ਖਾਸ ਕਰਕੇ BC 'ਚ ਰਹਿੰਦੇ ਹੈ, ਐਬਸਫੋਰਡ, ਸਰੀ, ਉਹਨਾਂ ਦੋ ਜਗ੍ਹਾ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ ਹੈ। ਉੱਥੇ ਆਪਣੇ ਪੰਜਾਬੀ ਭਰਾ ਇਹ ਜਿਹੜਾ ਮੇਲਾ ਜਿਵੇਂ ਇੱਥੇ ਆਪਣੇ ਉਤਸ਼ਾਹ ਨਾਲ ਮਨਾਉਂਦੇ, ਉੱਥੇ ਵੀ ਬਹੁਤ ਉਤਸ਼ਾਹ ਨਾਲ ਮਨਾਉਂਦੇ ਆ। ਤੇ ਮੈਨੂੰ ਵੀ ਉਹਨਾਂ ਨੇ ਬਹੁਤ ਮਾਣ ਸਤਿਕਾਰ ਦਿੱਤਾ ਹੈ ਵੀ ਜੀ ਇਹ ਫਰੀਦਕੋਟ ਤੋਂ ਬਾਬਾ ਫਰੀਦ ਜੀ ਦੀ ਧਰਤੀ ਤੋਂ ਆਏ ਹੈ। ਤੇ ਨਿੱਜੀ ਤੌਰ ਤੇ ਮੈਂ ਵੀ ਇਹ ਜਾਣੀ ਕਿ ਬੜੀ ਖੁਸ਼ੀ ਤੇ ਆਪਦਾ ਮਾਣ ਮਹਿਸੂਸ ਕਰਦਾ ਵੀ ਸਾਨੂੰ ਲੋਕਾਂ ਨੂੰ ਪਰਮਾਤਮਾ ਨੇ ਬਾਬਾ ਫਰੀਦ ਜੀ ਦੀ ਧਰਤੀ ਤੇ ਇੱਥੇ ਇਹ ਪੈਦਾ ਕੀਤਾ ਹੈ। ਪਰਮਾਤਮਾ ਅੱਗੇ ਇਹੀ ਅਰਦਾਸ ਹੈ ਵੀ ਜਿਹੜੀ ਇਸ ਵਾਰੀ ਸਾਨੂੰ ਪ੍ਰੋਬਲਮ ਆਈ ਹੈ, ਅੱਗੇ ਤੋਂ ਸਾਨੂੰ ਇਹ ਮੇਲਾ ਮਨਾਉਣ ਦਾ, ਜਿਵੇਂ ਕਹਿੰਦੇ ਆ ਵੀ ਸਾਡੇ ਤੇ ਕੋਈ ਭੀੜ ਸੰਕਟ ਨਾ ਆਵੇ, ਸਾਨੂੰ ਬਲ ਬਖਸ਼ਣ। ਜਿਹੜੇ ਸਾਡੇ ਭੈਣ ਭਰਾਵਾਂ ਇਹ ਜਿਹੜੇ ਹੜ੍ਹਾਂ ਦੀ ਮਾਰ ਚ ਆਏ ਹੈ, ਉਹਨਾਂ ਨੂੰ ਵੀ ਛੇਤੀ ਇਸ ਤਰਾਸਦੀ ਚੋਂ ਕੱਢਣ। ਅਖੀਰ ਵਿੱਚ ਮੈਂ ਫੇਰ ਸਾਡੇ ਸੱਚਰ ਪਰਿਵਾਰ ਵੱਲੋਂ, ਹੋਟਲ ਸ਼ਾਹੀ ਹਵੇਲੀ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਤੇ ਬਾਹਰ ਰਹਿੰਦੇ ਸਾਡੇ ਪੰਜਾਬੀ ਭੈਣਾਂ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਸਭ ਪਰਮਾਤਮਾ ਉਹਨਾਂ ਤੇ ਕਿਰਪਾ ਕਰੇ। Thank you very much.